ਅਕਾਲ ਪੁਰਖ ਨੇ ਨਹੀਂ ਤੈਅ ਕੀਤਾ ਹੋਇਆ ਕਿ ਤੁਸੀਂ ਅਗਰ ਸਫੇਦ ਰੰਗ ਦੇ ਕੱਪੜੇ ਪਹਿਨੋਗੇ ਤੇ ਮੈਂ ਖੁਸ਼ ਹੋਵਾਂਗਾ, ਅਗਰ ਕਾਲੇ ਰੰਗ ਦੇ ਕੱਪੜੇ ਪਹਿਨ ਕੇ ਮੇਰੀ ਭਗਤੀ ਕਰੋਗੇ ਤੇ ਮੈਂ ਨਾਰਾਜ਼ ਹੋ ਜਾਵਾਂਗਾ। ਇਸ ਤਰ੍ਹਾਂ ਨਹੀਂ ਹੈ। ਈਸਾਈ ਲੋਕ ਸਫੇਦ ਕੱਪੜੇ ਪਾਉਂਦੇ ਹਨ ਜਦੋਂ ਉਹਨਾਂ ਦੇ ਵਿੱਚ ਜੋੜੇ ਦਾ ਵਿਆਹ ਹੋਵੇ ਤੇ ਦੁਲਹਨ ਸਫੇਦ ਕੱਪੜੇ ਪਾਉਂਦੀ ਹੈ। ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਪੂਰਾ ਸਫੇਦ ਗਾਊਨ। ਪੰਜਾਬੀਅਤ ਦੇ ਵਿੱਚ ਐਸਾ ਹੈ, ਕਿਸੇ ਦੀ ਮੌਤ ਹੋ ਜਾਏ, ਦੁੱਖ ਦਾ ਦਿਹਾੜਾ ਹੋਵੇ ਤਾਂ ਸਫੇਦ ਪਾਉਂਦੇ ਹਨ, ਕੋਸ਼ਿਸ਼ ਕਰਦੇ ਹਨ ਸਫੇਦ ਚੁੰਨੀ ਲੈ ਲਓ। ਇਸ ਦੇ ਨਾਲ ਮੁਰਦੇ ਨੂੰ ਕੋਈ ਫਰਕ ਨਹੀਂ ਪੈਣਾ, ਇਸ ਦੇ ਨਾਲ ਪਰਿਵਾਰ ਦੇ ਦੁੱਖ ਜਾਂ ਸੁੱਖ ਦੇ ਵਿੱਚ ਵੀ ਕੋਈ ਫਰਕ ਨਹੀਂ ਪੈਣਾ, ਪਰ ਫਿਰ ਵੀ ਹੈ। ਹੁਣ ਇਸੇ ਤਰ੍ਹਾਂ ਇਸ ਦੇ ਅਰਥ ਹਨ। ਸਕੂਲ ਦੇ ਵਿੱਚ ਬੱਚਿਆਂ ਨੇ ਪੜ੍ਹਾਈ ਹੀ ਤਾਂ ਕਰਨੀ ਹੈ। ਐਸੇ ਸਕੂਲ ਹਨ ਵੀ ਜਿੱਥੇ ਜ਼ਰੂਰੀ ਨਹੀਂ ਹੈ ਯੂਨੀਫਾਰਮ, ਉਹ ਸਟਾਰਟ ਹੋ ਗਏ, ਪਰ ਫਿਰ ਵੀ ਯੂਨੀਫਾਰਮ ਵੀ ਹੈ ਕਈ ਜਗ੍ਹਾ ਤੇ, ਜਾਂ ਉਹਦੇ ਇੱਕ ਨਿਯਮ ਹਨ। ਜਦੋਂ ਫੌਜ ਦੇ ਵਿੱਚ, ਆਰਮੀ ਦੇ ਵਿੱਚ ਕਿਸੇ ਨੂੰ ਡਿਊਟੀ ਦਿੱਤੀ ਜਾਂਦੀ ਹੈ, ਉਸ ਦਾ ਉੱਥੇ ਕੰਮ ਹੈ ਕਿ ਰੱਖਿਆ ਕਰਨੀ, ਦੁਸ਼ਮਣ ਨੂੰ ਮਾਰਨਾ, ਲੜਾਈ ਕਰਨੀ। ਜਦੋਂ ਲੋੜ ਪੈ ਜਾਏ, ਜੰਗ ਲੱਗ ਜਾਏ ਤਾਂ ਜੰਗ ਦੇ ਵਿੱਚ ਉਹ ਤਿਆਰ ਰਹਿੰਦਾ ਹੈ ਲੜਨ ਵਾਸਤੇ। ਹਥਿਆਰ ਚਲਾਉਣੇ ਉਸ ਦੀ ਮੁੱਖ ਜ਼ਰੂਰਤ ਹੈ, ਇਸੇ ਕੰਮ ਦੇ ਲਈ ਭਰਤੀ ਕੀਤਾ ਹੋਇਆ ਹੈ। ਪਰ ਫਿਰ ਵੀ ਉੱਥੇ ਉਹ ਨਿਯਮ ਲਾਗੂ ਹੈ ਕਿ ਵਰਦੀ ਵੀ ਪਹਿਨੋਗੇ। ਇੱਥੋਂ ਤੱਕ ਕਿ ਜੋ ਹਥਿਆਰ ਨਹੀਂ ਵੀ ਚਲਾਉਂਦਾ, ਅਗਰ ਕੋਈ ਆਰਮੀ ਦੇ ਵਿੱਚ ਡਰਾਈਵਰ ਵੀ ਹੈ, ਉਹ ਵੀ ਵਰਦੀ ਪਹਿਨਦਾ ਹੈ। ਵਿਦੇਸ਼ਾਂ ਦੇ ਵਿੱਚ ਜਦੋਂ ਜੰਗ ਲੱਗੀ ਹੁੰਦੀ ਹੈ ਤਾਂ ਜੰਗ ਦੇ ਦੌਰਾਨ ਜੋ ਰਾਸ਼ਟਰਪਤੀ ਹੁੰਦਾ ਹੈ ਜਾਂ ਮੁੱਖ ਜੋ ਸੰਚਾਲਕ ਹੁੰਦਾ, ਵੱਡਾ ਅਫਸਰ, ਉਹ ਉਹਨਾਂ ਦਿਨਾਂ ਦੇ ਵਿੱਚ ਮੀਡੀਆ ਦੇ ਸਾਹਮਣੇ ਵਰਦੀ ਪਹਿਨ ਕੇ ਜਾਂਦਾ ਹੈ। ਜਦੋਂ ਵੀ ਬਿਆਨ ਦਿੰਦਾ ਹੈ, ਅੱਗੇ ਪਿੱਛੇ ਉਹ ਆਮ ਵਰਦੀ ਵਿੱਚ ਹੁੰਦਾ, ਆਮ ਕੱਪੜਿਆਂ ਦੇ ਵਿੱਚ, ਲੇਕਿਨ ਖਾਸ ਮੌਕਿਆਂ ਤੇ ਫਿਰ ਉਹ ਵਰਦੀ ਪਹਿਨਦੇ ਹਨ, ਫਿਰ ਉਹ ਮੀਡੀਆ ਦੇ ਸਾਹਮਣੇ ਆਉਂਦੇ ਹਨ। ਤਾਂ ਦੇਸ਼ ਨੂੰ ਚਲਾਉਣ ਵਾਸਤੇ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਐਸੀ ਵਰਦੀ ਪਹਿਨਣ, ਕੋਈ ਜ਼ਰੂਰੀ ਨਹੀਂ ਹੈ ਪੁਲਿਸ ਵਾਲਿਆਂ ਦੇ ਲਈ ਡਿਊਟੀ ਕਰਨ ਦੇ ਲਈ, ਕਿਉਂਕਿ ਮੁੱਖ ਕੰਮ ਤਾਂ ਡਿਊਟੀ ਕਰਨਾ ਹੈ। ਮੁੱਖ ਕੰਮ ਤਾਂ ਫੌਜੀਆਂ ਦਾ, ਫੌਜ ਦਾ, ਆਰਮੀ ਦਾ ਰੱਖਿਆ ਕਰਨੀ ਹੈ, ਬਾਰਡਰਾਂ ਤੇ ਖਲੋਣਾ ਹੈ ਔਰ ਦੁਸ਼ਮਣ ਨੂੰ ਰੋਕਣਾ ਹੈ ਜੰਗ ਲੱਗਣ ਤੇ, ਹੋਰ ਜਾਂ ਹੋਰ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਉਹ ਨਿਭਾਉਣਾ ਹੈ, ਪਰ ਫਿਰ ਵੀ ਵਰਦੀ ਹੈ। ਤਾਂ ਇਸ ਦੇ ਵਿੱਚ ਆਪਾਂ ਵਿਚਾਰ ਸਮਝ ਰਹੇ ਹਾਂ, ਬਾਹਰੀ ਤੌਰ ਤੇ ਦੇਖ ਕੇ ਹੀ ਪਤਾ ਲੱਗ ਜਾਏ ਕਿ ਪੀਲੇ ਰੰਗ ਦੀ ਨੰਬਰ ਪਲੇਟ ਹੈ ਤੇ ਇਹ ਕਮਰਸ਼ੀਅਲ ਹੈ, ਟੈਕਸੀ ਹੈ, ਅਗਰ ਸਫੇਦ ਹੈ ਤੇ ਫਿਰ ਕਮਰਸ਼ੀਅਲ।